ਵੱਲੋਂ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਸਿਲਸਿਲਾ ਹਜੇ ਵੀ ਜਾਰੀ ਹੈ। ਮਾਮਲਾ ਪਟਿਆਲਾ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਨਾਮੀ ਟਰੈਵਲ ਏਜੰਸੀ ਦੇ ਵੱਲੋਂ ਕਈ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਲੋਕਾਂ ਦਾ ਕਹਿਣਾ ਹੈ ਕਿ ਏਜੰਸੀ ਦੇ ਮਾਲਿਕ ਵੱਲੋਂ ਬਾਹਰ ਭੇਜਣ ਦੇ ਨਾਮ ਤੇ ਉਹਨਾਂ ਤੋਂ ਲੱਖਾਂ ਰੁਪਏ ਠੱਗ ਲਏ ਗਏ ਹਨ। ਨਾ ਤਾਂ ਪੈਸੇ ਵਾਪਸ ਦਿੱਤੇ ਗਏ ਤੇ ਨਾ ਹੀ ਬਾਹਰ ਭੇਜਿਆ ਗਿਆ, ਜਿਸ ਦੇ ਚਲਦੇ ਹੋਏ ਅੱਜ ਕਈ ਲੋਕਾਂ ਦੇ ਵੱਲੋਂ ਏਜੰਸੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੋਚਣ ਵਾਲੀ ਗੱਲ ਇਹ ਵੀ, ਇੰਨੀ ਦੇਰ ਧਰਨਾ ਪ੍ਰਦਰਸ਼ਨ ਚੱਲਣ ਤੋਂ ਬਾਅਦ ਵੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਕੋਈ ਵੀ ਏਜੰਟ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕਰ ਰਹੀ, ਜਿਸ ਦੇ ਚਲਦੇ ਹੋਏ ਏਜੰਟਾਂ ਦੇ ਹੌਸਲੇ ਹਜੇ ਵੀ ਬੁਲੰਦ ਹਨ।
ਅਸੀਂ ਇਹਨਾਂ ਨੂੰ 11 ਲੱਖ ਰੁਪਏ ਦਿੱਤਾ ਹੋਇਆ। ਮੈਂ 2024 ਦਾ ਪਾਸ ਆਊਟ ਆ ਤੇ ਮੇਰੇ ਆਈਲੈਟਸ ਚੋਂ 7.5 ਬੈਂਡ ਆਏ ਨੇ। ਇਹਨਾਂ ਨੇ ਸਾਲ ਹੋ ਗਿਆ ਮੇਰੇ ਵੀਜ਼ਾ, ਇਹਨਾਂ ਨੇ ਕੁਝ ਕੀਤਾ ਨਹੀਂ, ਸਾਨੂੰ ਲਾਰੇ ਲਾਈ ਜਾਂਦੇ ਨੇ। ਮੇਰੇ ਸਾਰੀ ਜ਼ਿੰਦਗੀ ਖਰਾਬ ਕਰਤੀ, ਇੱਕ ਸਾਲ ਖਰਾਬ ਕਰਤਾ, ਗੈਪ ਪਵਾਤਾ। ਆਈਲੈਟਸ ਮੇਰੇ 7.5 ਓਵਰਆਲ ਬੈਂਡ ਨੇ, ਇਹਨਾਂ ਨੇ ਤਾਂ ਵੀ ਨਹੀਂ ਫਾਈਲ ਲਾਈ। ਆ ਰਤਨਦੀਪ ਗਰਾਗ ਇਹਨਾਂ ਮਾਲਕਾ, ਪਾਰੁਲ ਕਾਲਰ ਬ੍ਰਾਂਚ ਮੈਨੇਜਰ ਆ ਤੇ ਰਚਨਾ ਸ਼ਰਮਾ ਦਿਵਿਆ, ਜਿਨ੍ਹਾਂ ਨੇ ਸਾਡੀ ਫਾਈਲ ਦਾ ਪ੍ਰੋਸੈਸ ਇਨੀਸ਼ੀਏਟ ਕੀਤਾ ਸੀ। ਪੂਰੇ 9 ਮਹੀਨੇ ਹੋ ਗਏ ਅੱਜ ਦੇ ਦਿਨ। ਇਹਨਾਂ ਨੇ 11 ਲੱਖ ਰੁਪਇਆ ਸਾਡੇ ਤੋਂ ਜਮ੍ਹਾਂ ਕਰਾਇਆ ਪਿਆ, ਫੀਸ ਭਰਾਈ ਆਪਣੀ ਅਕਾਊਂਟ ਤੇ 8.5 ਲੱਖ ਰੁਪਇਆ, ਉਹਦੀ ਨਕਲੀ ਰਸੀਦ ਦਿੱਤੀ ਸਾਨੂੰ ਬਣਾ ਕੇ। 90,000 ਰੁਪਇਆ ਇਹਨਾਂ ਨੇ ਇੰਸ਼ੋਰੈਂਸ ਦਾ ਲੈ ਲਿਆ ਦਸੰਬਰ ਜੀ 2024 ਚ। ਤੇ ਇਹਨਾਂ ਨੇ ਸਾਰੀ ਜ਼ਿੰਦਗੀ ਸਾਡੀ ਖਰਾਬ ਕਰਤੀ, ਮੇਰਾ ਸਾਰਾ ਫਿਊਚਰ ਖਰਾਬ ਕਰਾਤਾ। ਝੂਠੇ ਲਾਰੇ ਲਾ ਰਹੇ ਨੇ। ਚੈੱਕ ਕੱਟ ਕੇ ਦਿੱਤਾ ਇਹਨੇ, ਚੈੱਕ ਕੱਟ ਕੇ ਦਿੱਤਾ, ਕਹਿੰਦਾ ਸਾਡੀ ਗਲਤੀ ਮੰਨਦੇ ਆ ਅਸੀਂ, ਤੁਹਾਨੂੰ ਚੈੱਕ ਕੱਟ ਕੇ ਦੇ ਦਿੰਦੇ ਆ ਜੇ ਤੁਹਾਡਾ ਟਾਈਮ ਖਰਾਬ ਹੋਇਆ। ਇਹਨੇ ਚੈੱਕ ਦਿੱਤਾ, 3 ਮਈ ਨੂੰ ਬਾਉਂਸ ਹੋ ਗਿਆ, ਇਨਸਫੀਸ਼ੀਐਂਟ ਬੈਲੈਂਸ ਸੀ ਉਹ ਚ। ਤੇ ਹੁਣ ਮੇਰੀ ਸਾਰੀ ਮੀਡੀਆ ਪਰਸਨ ਨੂੰ ਬੇਨਤੀ ਆ, ਮੈਂ ਹਮੇਸ਼ਾ ਸੁਣਦਾ ਸੀ ਵੀ media is the fourth pillar of democracy. ਅੱਜ ਮੈਨੂੰ ਪਤਾ ਵੀ ਲੱਗਿਆ ਕਿ ਮੇਰੇ ਸਾਰੇ ਮੀਡੀਆ ਦੇ ਸਾਥੀ ਸਾਡੇ ਕੋਲ ਆਏ ਨੇ, ਅਸੀਂ ਬੜਾ ਧੰਨਵਾਦ ਕਰਦੇ ਹਾਂ ਇਹਨਾਂ ਦਾ। ਤੇ ਆਪਣੇ ਮੀਡੀਆ ਸਾਥੀ ਰਾਹੀਂ ਮੈਂ ਬੋਲਣਾ ਚਾਹੁੰਦਾ cm bhagwant mann ਸਾਹਿਬ ਨੂੰ ਕਿ ਉਹਨਾਂ ਦਾ ਰੰਗਲਾ ਪੰਜਾਬ ਦਾ ਸੁਪਨਾ ਉਦੋਂ ਤੱਕ ਨਹੀਂ ਪੂਰਾ ਹੁੰਦਾ ਜਦ ਤੱਕ ਰਤਨਦੀਪ ਗਰਾਗ ਵਰਗੇ ਤੇ ਪਾਰੁਲ ਕਾਲਰਾ ਵਰਗੇ ਠੱਗ ਏਜੰਟ ਬੈਠੇ ਨੇ। ਆਹ ਪੰਜਾਬ ਨੂੰ ਗੰਦਲਾ ਕਰ ਰਹੇ ਨੇ, ਰੰਗਲਾ ਨਹੀਂ ਬਣਾ ਰਹੇ।
ਤੁਸੀਂ ਐਸਡੀਐਮ ਪਟਿਆਲਾ ਜਾਂ ਡੀਸੀ ਪਟਿਆਲਾ ਨੂੰ ਸ਼ਿਕਾਇਤ ਦਿੱਤੀ ਹੈ?
ਹਾਂਜੀ, ਅਸੀਂ ਐਸਐਸਪੀ ਪਟਿਆਲਾ ਨੂੰ ਰਿਟਨ ਚ ਲਿਖ ਕੇ ਦੇ ਕੇ ਐਪਲੀਕੇਸ਼ਨ ਆਪਣੀ ਵੀ ਸਾਡੇ ਨੇ ਠੱਗੀ ਕੀਤੀ ਹੈ 11 ਲੱਖ ਦੀ। ਹੁਣ ਉਹਨਾਂ ਦਾ ਪ੍ਰੋਸੈਸ ਕਿੱਥੇ ਹੋ ਰਿਹਾ, ਸਾਨੂੰ ਕੁਛ ਨਹੀਂ, ਸਾਡਾ ਕੋਈ ਨਹੀਂ ਸਾਥ ਦੇ ਰਿਹਾ। ਅਸੀਂ ਅੱਕ ਹਾਰ ਕੇ ਉਰੇ ਆਏ ਧੱਕੇ ਖਾ ਖਾ ਕੇ। ਹੁਣ ਸਾਡੀ ਸਾਰੀ ਮੀਡੀਆ ਨੂੰ ਦਰਖਾਸਤ ਆ, ਪਟਿਆਲਾ ਦੀ ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਕਰਦਾ ਮੈਂ ਹੰਬਲ ਕਿ ਸਾਡੇ ਜਲਦੀ ਜਲਦੀ।
ਜਿਹੜੇ ਪੈਸੇ ਦਿੱਤੇ, ਕੈਸ਼ ਦਿੱਤੇ ਸੀਗੇ, ਬੈਂਕ ਟ੍ਰਾਂਸਫਰ?
ਸਾਰੇ A to Z ਪੈਸੇ, 11 ਲੱਖ ਰੁਪਏ ਸਭ ਬੈਂਕ ਟ੍ਰਾਂਜੈਕਸ਼ਨ ਰਾਹੀਂ ਕੀਤਾ ਹੋਇਆ ਸੀ।
ਕੀ ਤੁਸੀਂ ਇਸ ਤੋਂ ਪਹਿਲੇ ਚੈੱਕ ਕੀਤਾ ਸੀ ਇਹ ਰਜਿਸਟਰਡ ਹੈ ਟਰੈਵਲ ਏਜੰਟ ਕਿ ਨਹੀਂ ਹੈ?
ਹਾਂਜੀ, ਸਾਰਾ ਕੁਝ ਕੀਤਾ ਸੀ ਅਸੀਂ ਨਾ, ਨੈਟ ਤੇ ਪੇਜ ਦੇਖਿਆ ਨਾ, ਸਾਨੂੰ ਪੂਰਾ ਭਰੋਸਾ ਦਵਾਇਆ ਵੀ ਅਸੀਂ ਬੱਚੇ ਭੇਜਦੇ ਆ। ਆਹ ਤੁਸੀਂ ਫੋਟੋ ਦੇਖੋ ਇਹਨਾਂ ਦੀਆਂ, ਆ ਜਿਹੜੀ ਇਹਨਾਂ ਦੀ ਇਹ ਜਿਹੜਾ ਓਨਰ ਦੀ ਫੋਟੋ ਲੈ ਕੇ ਆਓ। ਆ ਪਹਿਲਾਂ ਦੀ ਬ੍ਰਾਂਚ ਮੈਨੇਜਰ ਦੇਖੋ ਪਾਰੁਲ ਕਾਲਰਾ, ਇਹਨੇ ਸਾਨੂੰ ਸਾਰਾ ਲਾਰਾ ਲਾਇਆ, ਕਹਿੰਦੀ ਤੁਹਾਡਾ ਸਾਰਾ ਪ੍ਰੋਸੈਸ ਹੋ ਜਾਊਗਾ। ਇਹਨੇ 8 ਮਹੀਨੇ ਖਰਾਬ ਕਰਾਏ ਨੇ। ਆਹ ਸਾਰੇ ਇਹਨਾਂ ਦੇ ਮੈਂਬਰ ਨੇ, ਆਹ ਮਾਲਕ ਹੈ ਇਹਨਾਂ ਦਾ ਰਤਨਦੀਪ ਗਰਾਗ। ਆਹ ਸਾਨੂੰ 2 ਮਹੀਨੇ ਬਾਅਦ ਸਾਨੂੰ ਮਿਲਿਆ, ਹੁਣ ਅੰਦਰ ਜਾ ਕੇ ਲੁਕ ਗਿਆ। ਇਹਨੂੰ ਬਾਹਰ ਕੱਢੋ ਹੁਣ ਸਾਰਿਆਂ ਨੇ ਘੜੀਸ ਕੇ ਤੇ ਇਹਨਾਂ ਠੱਗਾਂ ਤੋਂ ਬਚੋ। ਤੇ ਮੇਰੀ ਦਰਖਾਸਤ ਆ।